ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਸਾਬੂਦਾਨੇ ਦਾ ਸ਼ਰਬਤ। 1 ਕੱਪ ਦੁੱਧ ਲਿਆ, ਸਾਬੂਦਾਨਾ, ਚੀਨੀ, 2 ਚਮਚ ਕਸਟਰਡ ਦੇ। ਇੱਧਰ ਆਪਣਾ ਪਾਣੀ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਪਾਵਾਂਗੇ ਸਾਬੂਦਾਨਾ। ਸਾਬੂਦਾਨੇ ਨੂੰ ਇੱਕ ਦੋ ਉਬਾਲ ਦਵਾਵਾਂਗੇ ਤਾਂ ਕਿ ਸਾਬੂਦਾਨਾ ਨਰਮ ਹੋ ਜੇ ਤੇ ਛੇਤੀ ਬਣ ਕੇ ਤਿਆਰ ਹੋ ਜਾਂਦਾ। ਸਾਬੂਦਾਨਾ ਨੂੰ ਇੱਕ ਤੋਂ ਦੋ ਉਬਾਲ ਚੰਗੀ ਤਰ੍ਹਾਂ ਦਵਾਵਾਂਗੇ। ਸਾਬੂਦਾਨਾ ਚੰਗੀ ਤਰ੍ਹਾਂ ਨਰਮ ਹੋ ਗਿਆ। ਹੁਣ ਇਸ ਨੂੰ ਪਾਣੀ ਵਿੱਚੋਂ ਕੱਢਾਂਗੇ। ਸਾਬੂਦਾਨਾ ਚੰਗੀ ਤਰ੍ਹਾਂ ਨਰਮ ਹੋ ਚੁੱਕਿਆ। ਹੁਣ ਇਸ ਨੂੰ ਪਾਣੀ ਵਿੱਚੋਂ ਕੱਢ ਲਾਂਗੇ। ਸਾਬੂਦਾਨੇ ਨੂੰ ਚੰਗੀ ਤਰ੍ਹਾਂ ਪਾਣੀ ਚੋਂ ਕੱਢ ਲਿਆ। ਇੱਧਰ ਆਪਾਂ 1 ਕੱਪ ਉਬਾਲੇ ਹੋਏ ਦੁੱਧ ਦਾ ਲਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਪੈਨ 'ਚ ਦੁੱਧ। ਦੁੱਧ ਆਪਾਂ ਗਰਮ ਲਿਆ, ਉਬਾਲਿਆ ਹੋਇਆ। ਹੁਣ ਇਸ ਵਿੱਚ ਪਾਵਾਂਗੇ ਸਾਬੂਦਾਨਾ। 5 ਤੋਂ 7 ਮਿੰਟ ਲਈ ਢੱਕ ਦਾਂਗੇ ਤਾਂ ਕਿ ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਆ ਜਾਏ। ਇੱਧਰ 2 ਚਮਚ ਕਸਟਰਡ ਦੇ ਲੈਣੇ, ਇਹਦੇ ਵਿੱਚ ਦੁੱਧ ਪਾਵਾਂਗੇ। ਕਸਟਰਡ ਨੂੰ ਚੰਗੀ ਤਰ੍ਹਾਂ ਦੁੱਧ 'ਚ ਘੋਲ ਲਿਆ ਤਾਂ ਕਿ ਇਹਦੇ 'ਚ ਕੋਈ ਗੰਢ ਨਾ ਰਹਿ ਸਕੇ। ਦੁੱਧ ਨੂੰ ਉਬਾਲ ਆ ਗਿਆ। ਹੁਣ ਇਸ ਵਿੱਚ ਪਾਵਾਂਗੇ ਕਸਟਰਡ। ਕਸਟਰਡ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਤੋਂ ਦੋ ਉਬਾਲੇ ਦਵਾਵਾਂਗੇ। ਹੁਣ ਇਸ ਵਿੱਚ ਪਾਵਾਂਗੇ ਚੀਨੀ ਟੇਸਟ ਦੇ ਅਨੁਸਾਰ। 1 ਤੋਂ 2 ਮਿੰਟ ਲਈ ਢੱਕ ਕੇ ਰੱਖਾਂਗੇ। ਸਾਬੂਦਾਨਾ ਸ਼ਰਬਤ ਬਣ ਕੇ ਤਿਆਰ ਹੈ ਜੀ। ਹੁਣ ਇਸ ਨੂੰ 10 ਮਿੰਟ ਲਈ ਫਰਿੱਜ 'ਚ ਰੱਖਾਂਗੇ।
10 ਮਿੰਟ ਬਾਅਦ ਸਾਬੂਦਾਨੇ ਨੂੰ ਫਰਿੱਜ ਚੋਂ ਕੱਢ ਲਿਆ, ਚੰਗੀ ਤਰ੍ਹਾਂ ਠੰਡਾ ਹੋ ਗਿਆ। ਹੁਣ ਇਸ ਵਿੱਚ ਪਾਵਾਂਗੇ ਚੈਰੀਜ਼, ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ। ਸਾਬੂਦਾਨਾ ਸ਼ਰਬਤ ਬਣ ਕੇ ਤਿਆਰ ਹੈ।